ਅੱਜ ਆਪਾਂ ਜਾ ਰਹੇ ਹਾਂ Shakot ਤੇ ਨਕੋਦਰ ਦੀ ਸਾਈਡ ਦੇ ਵਿੱਚ ਪੈਂਦਾ ਪਿੰਡ ਜਗੀਰ, ਸੋਹਲ ਜਗੀਰ, ਤੇ ਲਗਭਗ ਆਪਣੇ ਤੋਂ 75 ਕਿਲੋਮੀਟਰ ਦਾ ਫਾਸਲਾ ਹੈਗਾ। ਤੇ ਬਾਈ ਜੀ ਹੁਣਾਂ ਦਾ ਫੋਨ ਆਇਆ ਸੀ ਕੁਝ ਦਿਨ ਪਹਿਲਾਂ, ਤੇ ਏਸੀ ਹੈ ਉਹਨਾਂ ਦੇ ਲੱਗਿਆ ਆ ਸ਼ੈਨ ਹਿਟਾਚੀ ਕੰਪਨੀ ਦਾ, ਤੇ ਉਹਦੇ ਵਿੱਚ ਕੋਈ ਲੀਕੇਜ ਦੀ ਤੇ ਕੂਲਿੰਗ ਦੀ ਕੋਈ ਪ੍ਰੋਬਲਮ ਆ ਰਹੀ ਹੈਗੀ ਆ। ਤੇ ਅੱਜ ਵੀਰ ਜੀ ਹੁਣਾਂ ਨਾਲ ਆਪਣੀ ਗੱਲਬਾਤ ਹੋਈ ਸੀ ਤੇ ਅੱਜ ਆਪਾਂ ਉਹਨਾਂ ਦੇ ਜਾ ਰਹੇ ਹਾਂ। ਅੱਜ ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ। ਤੇ ਇਹ ਜਿਹੜਾ ਪਿੱਛੇ ਰੋਡ ਪੈਂਦਾ NH 703, ਉਹਨੂੰ ਕ੍ਰੋਸ ਕਰਕੇ ਤੇ ਆਹ ਭੁੱਲਰ ਰੋਡ ਪੈਂਦਾ, ਇਸ ਰੋਡ ਤੇ ਆਪਾਂ ਜਾ ਰਹੇ ਹੈਗੇ ਆ। ਆਹ ਸਾਹਮਣੇ ਤੁਸੀਂ ਵੇਖੋ, ਇੱਧਰਲੇ ਬੰਨੇ ਖੇਤੀ ਆ ਮੱਕੀ ਦੀ, ਤੇ ਹਰੀ ਭਰੀ ਮੱਕੀ ਆ ਤੇ ਸਾਰੇ ਬੰਨੇ ਹਰਿਆਲੀ ਆ। ਹਰਿਆਲੀ ਇੰਨੀ ਕੁ ਜ਼ਿਆਦੀ ਕਿ ਇੱਧਰਲੇ ਬੰਨੇ ਜਿੰਨੀ ਗਰਮੀ ਹੈ ਨਾ, ਉਹ ਇੱਥੇ ਗਰਮੀ ਦਾ ਪ੍ਰਕੋਪ ਇਸ ਏਰੀਏ ਦੇ ਵਿੱਚ ਘੱਟ ਹੈ, ਕਿਉਂਕਿ ਹਰਿਆਲੀ ਹੋਣ ਕਰਕੇ। ਹੁਣ ਆਪਾਂ ਵੱਧਦੇ ਹਾਂ ਆਪਣੀਆਂ ਅਗਲੀਆਂ ਰਾਹਾਂ ਨੂੰ, ਬਣੇ ਰਿਹਾ ਜੀ ਆਪਣੇ ਇਸ ਵਲੌਗ ਦੇ ਨਾਲ।
ਇਹ ਲੱਗਿਆ ਆ ਹਿਟਾਚੀ ਕੰਪਨੀ ਦਾ ਏਸੀ, ਫਿਕਸ ਸਪੀਡ ਹੈ, ਕਾਫੀ ਪੁਰਾਣਾ ਏਸੀ ਆ, ਪਰ ਇਹਦੇ ਵਿੱਚ ਕੂਲਿੰਗ ਹੋ ਨਹੀਂ ਰਹੀ। ਰੂਮ ਵੀ ਇੰਨਾ ਜ਼ਿਆਦਾ ਵੱਡਾ ਨਹੀਂਗਾ। ਉੱਪਰ ਵਾਲੇ ਕਵਰ ਉਤਾਰ ਕੇ ਆਪਾਂ ਚੈੱਕ ਕਰਦੇ ਹਾਂ। ਕਵਰ ਉਤਾਰ ਕੇ ਚੈੱਕ ਕੀਤਾ ਤੇ ਬਹੁਤ ਜ਼ਿਆਦਾ ਏਸੀ ਦੇ ਵਿੱਚ ਮਿੱਟੀ ਪਈ ਹੋਈ ਆ।
ਆਊਟਡੋਰ ਬਹੁਤ ਹੀ ਵਧੀਆ ਜਗ੍ਹਾ ਤੇ ਲੱਗਾ, ਉੱਪਰਲੇ ਬੰਨੇ ਸ਼ੈਡੋ ਪਈ ਹੋਈ ਹੈ, ਥੱਲੇ ਵਾਲ ਸਟੈਂਡ ਹੈ, ਬਹੁਤ ਸੋਹਣਾ ਲੱਗਿਆ। ਥੱਲੇ ਬੰਨੇ ਹੁਣ ਆਪਾਂ ਚੈੱਕ ਕਰਦੇ ਹਾਂ ਵੀ ਗੈਸ ਵਗੈਰਾ ਚੈੱਕ ਕਰਕੇ ਫੇਰ ਹੀ ਕਰਾਂਗੇ। ਗੈਸ ਇਹਦੀ ਸਟੋਰ ਕਰ ਲਈ ਆਪਾਂ ਤੇ ਆਊਟਡੋਰ ਨੂੰ ਕਰਤਾ ਬੰਦ। ਹੁਣ ਆਪਾਂ ਇਹਦਾ ਇਨਡੋਰ ਉਤਾਰਾਂਗੇ ਤੇ ਫਿਰ ਬਾਕੀ ਵੇਖਾਂਗੇ।
ਇਨਡੋਰ ਯੂਨਿਟ ਨੂੰ ਆਪਾਂ ਪਲੇਟ ਤੋਂ ਉਤਾਰ ਕੇ ਤੇ ਬਾਹਰ ਲੈ ਕੇ ਆ ਰਹੇ ਹੈਗੇ ਆ। ਇਸ ਜਗ੍ਹਾ ਤੇ ਨਾ ਪਾਣੀ ਦਾ ਵੀ ਪੂਰਾ ਪ੍ਰਬੰਧ ਹੈਗਾ ਤੇ ਲਾਈਟ ਵੀ ਆ ਰਹੀ ਹੈ। ਖੁੱਲ੍ਹਾ ਚੁਬੱਚਾ ਬਣਿਆ ਤੇ ਇੱਥੇ ਕੰਮ ਕਰਨ ਦਾ ਵੀ ਪੂਰਾ ਮਜ਼ਾ ਆਏਗਾ। ਸਾਰੇ ਪਾਰਟ ਆਪਾਂ ਇਹਦੇ ਇਕੱਲੇ ਇਕੱਲੇ ਕਰਕੇ ਵੱਖਰਾ ਵੱਖਰਾ ਕਰ ਦਿੰਦੇ ਹਾਂ ਤੇ ਇਹਦੇ ਵਿੱਚੋਂ ਹੁਣ ਆਪਾਂ PCB ਵੱਖਰੀ ਕਰ ਦਿੱਤੀ ਆ ਤੇ ਨਾਲ ਆਪਾਂ ਜਿਹੜਾ ਇਹਦਾ ਇਨਡੋਰ ਯੂਨਿਟ ਦਾ ਕੋਇਲ ਹੈ, ਉਹ ਵੀ ਕੱਢ ਦਿੱਤਾ। ਬਹੁਤ ਜ਼ਿਆਦਾ ਇਹਦੇ ਵਿੱਚ ਡਸਟ ਪਈ ਹੋਈ ਆ ਤੇ ਹੁਣ ਆਪਾਂ ਇਹਦੀ ਸਾਰੇ ਪਾਰਟਾਂ ਦੀ ਚੰਗੀ ਤਰ੍ਹਾਂ ਸਫਾਈ ਕਰਾਂਗੇ। ਇਧਰਲੇ ਬੰਨੇ ਤੁਸੀਂ ਬਲੋਅਰ ਤੇ ਕੈਬਨਟ ਨੂੰ ਵੀ ਚੰਗੀ ਤਰ੍ਹਾਂ ਚੈੱਕ ਕਰੋ, ਪੂਰੀਆਂ ਡਸਟ ਦੇ ਨਾਲ ਭਰੀਆਂ ਪਈਆਂ ਹੋਈਆਂ ਤੇ ਹਵਾ ਦਾ ਫਲੋ ਬਿਲਕੁਲ ਇਹਨਾਂ ਨੇ ਖਤਮ ਕੀਤਾ ਹੋਇਆ। ਤੇ ਹੁਣ ਆਪਾਂ ਜਿਹੜੀ ਇਹਦੀ ਇਨਡੋਰ ਤੇ ਬਲੋਅਰ ਦੀ ਮੋਟਰ ਹੈ, ਉਹਨੂੰ ਵੀ ਅਲੱਗ ਕਰ ਲੈਂਦੇ ਹਾਂ। ਪਾਰਟ ਸਾਰੇ ਕੱਢ ਕੇ ਆਪਾਂ ਇਹਨਾਂ ਦੀ ਵਾਸ਼ਿੰਗ ਸ਼ੁਰੂ ਕਰ ਦਿੱਤੀ ਆ ਤੇ ਡਸਟ ਜਿਹੜੀ ਇਹਦੇ ਵਿੱਚ ਬਹੁਤ ਜ਼ਿਆਦਾ ਨਿਕਲਦੀ ਪਈ ਆ।
ਇਨਡੋਰ ਕੋਇਲ ਦੇ ਵਿੱਚ ਨਾ ਡਸਟ ਇੰਨੀ ਕੁ ਜ਼ਿਆਦਾ ਚਿਪਕੀ ਪਈ ਹੈ ਨਾ, ਪ੍ਰੈਸ਼ਰ ਮਾਰ ਮਾਰ ਕੇ ਵੀ ਨਹੀਂ ਨਿਕਲਦੀ ਪਈ, ਪੂਰਾ ਗਰੀਸ ਬਣਿਆ ਪਿਆ ਤੇ ਇਹਦੇ ਉੱਤੇ ਬਹੁਤ ਜ਼ਿਆਦਾ ਟਾਈਮ ਲੱਗਦਾ ਪਿਆ। ਜਿੰਨਾ ਚਿਰ ਇਹ ਗਰੀਸ ਜਿਹਾ ਨਿਕਲਦਾ ਨਹੀਂ ਨਾ, ਓਨਾ ਟਾਈਮ ਇਹਦੇ ਵਿੱਚ ਜਿਹੜੀ ਪੂਰੀ ਸਫਾਈ ਵੀ ਨਹੀਂ ਹੋਣੀ। ਇੱਧਰ ਪਾਈਪ ਨੂੰ ਨਾ ਬਹੁਤ ਜ਼ਿਆਦਾ ਪੰਚ ਪਿਆ ਆ, ਇਹ ਪਾਈਪ ਦੀ ਵੀ ਆਪਾਂ ਚੰਗੀ ਤਰ੍ਹਾਂ ਸੈਟਿੰਗ ਕਰਕੇ ਤੇ ਦੁਬਾਰਾ ਇੱਥੇ ਜੁਆਇੰਟ ਲਗਾ ਰਹੇ ਹੈਗੇ ਆ। ਸਾਰੇ ਪਾਰਟ ਦੀ ਆਪਾਂ ਚੰਗੀ ਤਰ੍ਹਾਂ ਵਾਸ਼ਿੰਗ ਕਰ ਲਈ ਹੈ ਤੇ ਪਾਰਟ ਵੇਖੋ ਕੱਲੇ ਕੱਲੇ ਪੂਰੀਆਂ ਲਿਸ਼ਕਾਂ ਪਿਆ ਮਾਰਦੇ ਨੇ। ਤੇ ਹੁਣ ਜਿਵੇਂ ਆਪਾਂ ਇਹਦੇ ਜਿੰਨੇ ਵੀ ਪਾਰਟ ਖੋਲ੍ਹੇ ਸੀਗੇ, ਉਹਨਾਂ ਪਾਰਟਾਂ ਨੂੰ ਆਪਾਂ ਚੰਗੀ ਤਰ੍ਹਾਂ ਇਹਦੀ ਫਿਟਿੰਗ ਕਰ ਰਹੇ ਹਾਂ। ਇਨਡੋਰ ਯੂਨਿਟ ਨੂੰ ਆਪਾਂ ਕੰਪਲੀਟ ਕਰ ਦਿੱਤਾ, ਬਿਲਕੁਲ ਸਾਰੀ ਫਿਟਿੰਗ ਹੋ ਚੁੱਕੀ ਹੈ। ਤੇ ਹੁਣ ਇਸੇ ਯੂਨਿਟ ਨੂੰ ਲਿਆ ਕੇ ਆਪਾਂ ਉਸੇ ਪਲੇਟ ਦੇ ਉੱਤੇ ਫਿੱਟ ਕਰ ਦਿੱਤਾ। ਬਾਕੀ ਕੰਮ ਆਪਣਾ ਹੁਣ ਬਾਹਰ ਵਾਲਾ ਰਹਿ ਗਿਆ। ਇੱਧਰਲੇ ਬੰਨੇ ਪਾਈਪ ਨੂੰ ਜਿਹੜਾ ਪੰਚ ਪਿਆ ਹੋਇਆ ਸੀਗਾ, ਉਹਦੀ ਵੀ ਆਪਾਂ ਸੈਟਿੰਗ ਕਰ ਦਿੱਤੀ ਤੇ ਹੁਣ ਬਹੁਤ ਹੀ ਤਰੀਕੇ ਨਾਲ ਇਹਦੀ ਆਪਾਂ ਸੈਟਿੰਗ ਕਰਕੇ ਇਹਦੇ ਫਲੇਅਰ ਨਟ ਕੱਸਾਂਗੇ। ਜਦੋਂ ਹੀ ਆਪਾਂ ਨਟ ਕੱਸਣ ਲੱਗੇ ਤੇ ਇੱਧਰਲੇ ਬੰਨੇ ਆਪਾਂ ਨੂੰ ਨਜ਼ਰ ਆਇਆ ਫਲੇਅਰ ਨਟ ਫਟਿਆ ਹੋਇਆ ਸੀਗਾ। ਜੇਕਰ ਉਵੇਂ ਕੱਸ ਦਿੰਦੇ ਤੇ ਕੱਲ੍ਹ ਨੂੰ ਆਪਾਂ ਨੂੰ ਦਿੱਕਤ ਆ ਸਕਦੀ ਸੀ। ਹੁਣ ਜਿੰਨਾ ਇਹ ਜਿਹੜਾ ਫਲੇਅਰ ਨਟ ਬਣਿਆ, ਇੱਧਰੋਂ ਪਾਈਪ ਵੀ ਪੂਰੀ ਪੂਰੀ ਆ, ਕਿਤੋਂ ਕੋਈ ਇੰਚ ਵੱਧ ਨਹੀਂ, ਕਿਤੋਂ ਘੱਟ ਨਹੀਂ ਹੈਗੀ। ਤੇ ਹੁਣ ਦੁਬਾਰਾ ਤੋਂ ਆਪਾਂ ਇਹਦਾ ਫਲੇਅਰ ਨਟ ਦਾ ਫਲੇਅਰ ਬਣਾ ਕੇ, ਨਵਾਂ ਨਟ ਪਾ ਕੇ ਤੇ ਇੱਧਰਲੇ ਬੰਨੇ ਪਾਈਪ ਨੂੰ ਵੀ ਆਪਾਂ ਥੋੜ੍ਹਾ ਜਿਹਾ ਲੰਬਾ ਟੋਟਾ ਲਗਾ ਕੇ ਤੇ ਪਾਈਪ ਨੂੰ ਆਪਾਂ ਜੁਆਇੰਟ ਕਰ ਦਿੰਨੇ ਆ। ਹੁਣ ਆਊਟਡੋਰ ਯੂਨਿਟ ਨੂੰ ਆਪਾਂ ਸਾਫ਼ ਕਰ ਦਿੰਦੇ ਹਾਂ। ਏਸੀ ਤਕਰੀਬਨ 10 ਸਾਲ ਪੁਰਾਣਾ ਹੈਗਾ ਤੇ ਕੋਇਲ ਵੀ ਇਹਦੇ ਥੋੜ੍ਹਾ ਥੋੜ੍ਹਾ ਨਾ ਗਲਣਾ ਸ਼ੁਰੂ ਹੋ ਗਏ ਆ, ਪਰ ਫਿਰ ਵੀ ਕੰਡੀਸ਼ਨ ਦੇ ਹਿਸਾਬ ਨਾਲ ਇੰਨਾ ਟਾਈਮ ਹੰਢਣ ਦੇ ਬਾਵਜੂਦ ਵੀ ਏਸੀ ਦੀ ਹਾਲਾਤ ਜਿਹੜੇ ਆ ਨਾ ਬਹੁਤ ਵਧੀਆ ਜੇ ਪਏ ਹੋਏ ਆ। ਤੇ ਹੁਣ ਜਦੋਂ ਆਪਾਂ ਇਹਦੀ ਸਰਵਿਸ ਕਰਦੇ ਪਏ, ਇਹਦੇ ਵਿੱਚ ਡਸਟ ਇੰਨੀ ਕੁ ਜ਼ਿਆਦਾ ਨਿਕਲਦੀ ਪਈ ਆ ਵੀ ਜਿਹਦੇ ਨਾਲ ਏਸੀ ਦੀ ਕੂਲਿੰਗ ਦੇ ਉੱਤੇ ਬਹੁਤ ਜ਼ਿਆਦਾ ਫਰਕ ਪਿਆ ਹੋਇਆ ਸੀ। ਸਾਰਾ ਕੰਮ ਆਊਟਡੋਰ ਦਾ ਵੀ ਕੰਪਲੀਟ ਹੋ ਚੁੱਕਾ ਤੇ ਸਿਸਟਮ ਨੂੰ ਆਪਾਂ ਵੈਕਿਊਮ ਕਰਵਾ ਦਿੱਤਾ ਤੇ ਜਿੰਨੇ ਵੀ ਆਪਾਂ ਇਹਦੇ ਕਵਰ ਉਤਾਰੇ ਸੀ, ਉਹ ਸਾਰੇ ਲਗਾ ਦਿੱਤੇ ਨੇ ਤੇ ਵੈਕਿਊਮ ਆਪਣਾ ਬਿਲਕੁਲ ਓਕੇ ਹੋ ਚੁੱਕਾ। ਗੈਸ ਨੂੰ ਆਪਾਂ ਅਨਲੌਕ ਕਰ ਦਿੱਤਾ ਤੇ ਇੱਧਰਲੇ ਬੰਨੇ ਜਿਹੜੇ ਜੁਆਇੰਟ ਸੀ, ਉਹਨਾਂ ਦੀ ਲੀਕੇਜ ਵੀ ਚੈੱਕ ਕਰ ਲਈ ਆ। ਤੇ ਹੁਣ ਇੱਧਰ ਜਿਹੜੀ ਇੰਸੂਲੇਸ਼ਨ ਉੱਪਰੋਂ ਉਤਰੀ ਹੋਈ ਸੀਗੀ, ਉਹਨੂੰ ਚੰਗੀ ਤਰ੍ਹਾਂ ਆਪਾਂ ਟੇਪ ਕਰ ਦਿੱਤਾ। ਸਾਰਾ ਕੰਮ ਕੰਪਲੀਟ ਹੋ ਗਿਆ ਤੇ ਏਸੀ ਨੂੰ ਆਪਾਂ ਔਨ ਕਰ ਦਿੱਤਾ। ਇਹ ਸੀ ਆਪਣੀ ਵੀਡੀਓ ਪਿੰਡ ਸੋਹਲ ਜਗੀਰ ਦੀ। ਜੇਕਰ ਵੀਡੀਓ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।